ਜੀ ਆਇਆਂ ਆਖਿਆ ਜਾਂਦਾ ਹੈ। ਆਜੋ ਦਿਖਾਉਣੇ ਤੁਹਾਨੂੰ ਨਾਭਾ ਮੰਡੀ ਦਾ ਦਿਨ। ਬਹੁਤ ਸੋਹਣਾ ਮੇਲਾ ਭਰ ਚੁੱਕਿਆ। ਇੱਧਰ ਦੁਕਾਨਾਂ ਵੇਖੋ, ਬਹੁਤ ਸੋਹਣਾ ਸਮਾਨ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਬਾਈ। ਆਲਾ ਲੈਣਾ। ਬਹੁਤ ਸੋਹਣਾ ਸਮਾਨ ਆ ਬਾਈ, ਬਹੁਤ ਹੀ ਜ਼ਿਆਦਾ ਸੋਹਣਾ। ਕੀ ਹਾਲ ਆ ਅੰਕਲ ਜੀ? ਹੋਰ ਕਿਵੇਂ ਰਹੀ ਮੰਡੀ? ਵਧੀਆ ਜੀ। ਸਮਾਨ ਸਮੂਨ ਵਧੀਆ ਵਿਕ ਰਿਹਾ ਜੀ? ਕੀ ਹਾਲ ਆ ਬਾਈ? ਬਹੁਤ ਸੋਹਣਾ ਸਮਾਨ ਆ ਬਾਈ। ਜਾਂਦੇ ਮੰਡੀ ਤੋਂ ਇੱਕ ਵਾਰੀ ਨਿਗਾਹ ਮਾਰ ਕੇ ਜਾਓ ਬਾਈ ਕੋਲੇ। ਆ ਜਾਓ ਬਾਈ, ਕਰਵਾਉਣੇ ਤੁਹਾਡੀ ਮੰਡੀ ਦੇ ਵਿੱਚ ਮੇਨ ਐਂਟਰੀ ਤੇ ਦਿਖਾਉਣੇ ਆ ਤੁਹਾਨੂੰ ਮੰਡੀ ਦਾ ਮਾਹੌਲ।
ਆ ਚੁੱਕਿਆ ਜੀ। ਇਸ ਤੋਂ ਇਲਾਵਾ ਸਾਡੇ ਕੋਲ ਦੇਸੀ ਘਿਓ ਦੇ ਬਿਸਕੁਟ ਵੀ ਆ ਚੁੱਕੇ ਆ ਜੀ। ਆਪ ਜੀ ਸਾਡੀ ਗੱਡੀ ਕੋਲ ਆਓ, ਸਪੈਸ਼ਲ ਖੋਏ ਵਾਲੀ ਕੁਲਫੀ, ਸਪੈਸ਼ਲ ਮਿਲਕ ਬਦਾਮ ਦਾ ਆਨੰਦ ਮਾਣੋ ਜੀ।
ਆ ਜਾਓ ਜੀ। ਕੀ ਹਾਲ ਆ ਅੰਕਲ ਜੀ? ਹੋਰ ਠੀਕ ਹੋ? ਹੋਰ ਵਧੀਆ ਚੱਲ ਰਿਹਾ ਮੰਡੀ ਦਾ ਕੰਮ? ਚਲੋ ਵਧੀਆ ਗੱਲ ਹੈ ਜੀ।
ਸਪੈਸ਼ਲ ਖੋਏ ਵਾਲੀ ਕੁਲਫੀ, ਸਪੈਸ਼ਲ ਸ੍ਰੀ ਭੈਣੀ ਸਾਹਿਬ ਤੋਂ ਤਿਆਰ ਮਿਲਕ ਬਦਾਮ ਤੇ ਬਿਸਕੁਟ ਆ ਚੁੱਕੇ ਆ ਜੀ।
ਆ ਜਾਓ, ਬਾਈਆਂ ਦੇ ਘੋੜੇ ਦਿਖਾਉਣੇ ਤੁਹਾਨੂੰ।
ਆਪ ਜੀ ਸਾਡੀ ਗੱਡੀ ਕੋਲ ਆਓ, ਸਪੈਸ਼ਲ ਖੋਏ ਵਾਲੀ ਕੁਲਫੀ ਖਾ ਕੇ ਸਪੈਸ਼ਲ ਮਿਲਕ ਬਦਾਮ ਪੀ ਕੇ।
ਲਓ ਬਾਈ, ਬਾਈਆਂ ਦਾ ਘੋੜਾ ਵੀ ਆ ਗਿਆ, ਗੁਲਜ਼ਾਰ ਬਲੱਡ ਲਾਈਨ ਦਾ ਨੁਕਰਾ ਸਾਨੀ ਘੋੜਾ, ਚਤਹਿਰੇ ਵਾਲਾ, ਬਾਬਾ ਵਿਧੀ ਚੰਦ ਸਟੱਡ ਫਾਰਮ। ਬਸ ਥੋੜੇ ਟਾਈਮ ਤੱਕ ਬਾਈ ਲੈ ਕੇ ਆ ਰਹੇ ਆ। ਲਓ ਜੀ, ਬਹੁਤ ਹੀ ਸੋਹਣਾ ਨੁਕਰਾ ਸਟੈਲੀਅਨ ਆ।
ਲੈ ਮਿੱਤਰੋ, ਹੋ ਗਈ ਟੱਕਰ, ਹੁਣ ਦਿਖਾਉਣੇ ਆ ਤੁਹਾਨੂੰ। ਆਹ ਸਵਾਦ ਆਉਂਦਾ ਮੇਲਿਆਂ 'ਚ, ਨਿਗਾਹ ਮਾਰੋ ਇੱਕ ਵਾਰੀ। ਦੇਖ,
ਖੜੋ, ਰਸਤਾ ਛੱਡ ਕੇ ਖੜੋ ਜੀ। ਕੋਈ ਵੀਰ ਗੱਡੀ ਮੋਟਰਸਾਈਕਲ ਰਸਤੇ 'ਚ ਨਾ ਲਾਵੇ। ਘੋੜੇ ਵਾਲੇ ਵੀਰ ਘੋੜੇ ਤੋਂ ਪਾਸੇ ਕਰਨ ਬੰਦਿਆਂ ਨੂੰ।
ਬਹੁਤ ਹੀ ਚੰਗੇ ਮੇਲੇ 'ਚ ਬੱਚੇ ਆਏ ਹੋਏ ਆ ਬਾਈ, ਇੱਕ ਵਾਰੀ ਜ਼ਰੂਰ ਗੇੜਾ ਮਾਰੋ। ਬਹੁਤ ਸੋਹਣਾ ਮੇਲਾ ਭਰਿਆ।
ਬਾਈ ਜੀ, ਜਿੰਨਾ ਵੀਰਾਂ ਦੇ ਸਾਈ ਬਿਆਨੇ ਸੌਦੇ ਹੋ ਚੁੱਕੇ
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਗਰਮੀ ਵੀ ਬਹੁਤ ਆ, ਪਰ ਤਾਂ ਵੀ ਮੇਲਾ ਬਹੁਤ ਸੋਹਣਾ ਭਰਿਆ। ਭਲਵਾਨ ਦਿਓਲ ਫਾਰਮ ਕੱਢੀਆਂ ਉਹ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਕਿਹੜਾ ਸਟੈਲੀਅਨ ਹੈ ਜੀ ਆਪਣਾ ਇਹ?
ਇਹ ਭਲਵਾਨ ਆ ਜੀ,
ਭਲਵਾਨ। ਤੇ ਸਾਇਰ ਕੀ ਹੈ ਵੀਰੇ ਇਹਨਾਂ ਦਾ?
ਇਹਦਾ ਫਰੀਡਮ ਦਾ ਹੀ ਬੱਚਾ ਇਹ।
ਅੱਛਾ ਜੀ, ਠੀਕ ਹੈ ਜੀ।
ਫਰੀਡਮ ਗਾਹ ਰਤਨਾਕਰ ਦਾ ਜੀ, ਰਤਨਾਕਰ ਵਾਲੀ ਲੈਣ ਆ ਗਈ।
ਬਹੁਤ ਸੋਹਣਾ ਸਟੈਲੀਅਨ ਹੈ ਵੀਰੇ ਤੁਹਾਡਾ।
Thank you ਵੀਰਾ ਜੀ, ਬਹੁਤ ਧੰਨਵਾਦ।
ਹਾਂਜੀ, ਤੇ ਕਿੰਨੀ ਹਾਈਟ ਹੋ ਗਈ ਵੀਰੇ ਦੀ?
ਇਹ ਵੀਰੇ ਸਤਾਹਠ ਪਲੱਸ ਆ ਜੀ,
ਸਤਾਹਠ ਪਲੱਸ। ਹਾਂਜੀ, ਠੀਕ ਹੈ ਜੀ। ਤੇ ਕਿੰਨੀ ਉਮਰ ਹੋ ਗਈ ਵੀਰੇ ਦੀ?
ਦੋ ਹਜ਼ਾਰ ਸਤਾਰਾਂ ਦਾ ਜਨਮ ਆ ਵੀਰੇ ਇਹਦਾ,
ਦੋ ਹਜ਼ਾਰ ਸਤਾਰਾਂ ਦਾ ਅੰਦਾਜ਼ਾ ਉਹੀ ਛੇ ਤੋਂ ਸੱਤ ਸਾਲ ਦਾ ਹੋ ਗਿਆ ਜੀ।
ਸੱਤ ਸਾਲ ਦੇ ਅਰਾਊਂਡ ਜੀ।
ਹਾਂਜੀ ਹਾਂਜੀ। ਤੇ ਕੀ ਫੀਸ ਰੱਖੀ ਹੈ ਵੀਰੇ ਸਟੱਡ ਸਰਵਿਸ ਦੀ?
ਇਸ ਟਾਈਮ ਵੀਰੇ ਮੌਕੇ ਤੇ ਪੈਂਤੀ ਹਜ਼ਾਰ ਆ ਜੀ।
ਪੈਂਤੀ ਹਜ਼ਾਰ ਰੁਪਿਆ।
ਹਾਂਜੀ
ਤੇ ਦੂਰੋਂ ਨੇੜੋਂ ਆਏ ਮਿੱਤਰਾਂ ਦਾ ਮਾਨਤਾਨ ਹੋ ਜੂ?
ਵੀਰੇ, ਮਾਣ ਤਾਂ ਅੱਜ ਤੱਕ ਆਪਾਂ ਸਭ ਦਾ ਹੀ ਕੀਤਾ, ਕਿਸੇ ਨੂੰ ਆਪਾਂ ਨੇ ਉਹ ਨਹੀਂ ਮੋੜਿਆ ਹੈਗਾ।
ਚਲੋ ਵਧੀਆ ਗੱਲ ਹੈ ਵੀਰੇ। ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਵੀਰੇ।
ਹਾਂਜੀ,
ਬਹੁਤ ਸੋਹਣਾ ਸਟੈਲੀਅਨ ਆ ਤੁਹਾਡਾ ਵੀਰੇ, ਪਰਮਾਤਮਾ ਨੇ ਲੰਮੀ ਉਮਰ ਦੇਵੇ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਧੰਨਵਾਦ ਵੀਰਾ ਜੀ।
ਦੇਖ ਲਓ ਵੀਰੇ, ਨਿਗਾਹ ਮਾਰ ਲਓ, ਕਰੋ ਬਾਈ ਨਾਲ।
ਬਹੁਤ ਸੋਹਣੇ ਘੋੜੇ ਆਏ ਆ ਮੰਡੀ 'ਚ ਬਾਈ, ਬਹੁਤ ਹੀ ਜ਼ਿਆਦੇ। ਅੰਤ ਦੇ ਜਸ Jot_studfarm ਆ ਬਾਈ ਬੇਅੰਤ ਵਾਲਾ ਘੋੜਾ ਆ ਗਿਆ ਜੀ। ਅਰਜਨ ਰੌਲੀ ਵਾਲੇ ਦਾ ਬੱਚਾ ਰਣ ਸਿੰਘ, ਬਹੁਤ ਹੀ ਸੋਹਣਾ ਘੋੜਾ ਬਾਈ। ਸਤਿ ਸ਼੍ਰੀ ਅਕਾਲ ਬਾਈ। ਹਾਂ, ਘੋੜੀ ਵੀ ਬਹੁਤ ਚੰਗੀ ਆ ਬਾਈ, ਤਰੇਹਠ ਚੌਂਹਠ ਇੰਚ ਦੀ ਘੋੜੀ ਆ। ਕੋਟਲਾ ਨੂਰ ਕਿੰਗ, ਹਾਈਟ ਚੌਂਹਠ ਪਲੱਸ, ਨੂਰੇ ਬਾਕਰਪੁਰ ਵਾਲੇ। ਲਓ ਬਾਈ, ਨਖਰਾ ਚੈੱਕ ਕਰੋ ਘੋੜੇ ਦਾ ਤੁਸੀਂ ਇੱਕ ਵਾਰੀ, ਦੇਖੋ ਦੇਖੋ, ਨਖਰੇ ਬਿਨ ਨੁਕਰਾ ਜੱਚਦਾ ਨਾ। ਆ ਜਾਓ ਬਾਈ, ਤੁਹਾਨੂੰ ਲੈਜੈਂਡ ਘੋੜਾ ਸੁਰਖਾਬ ਦਿਖਾਉਣੇ ਆ ਤੇ ਕਰਾਉਣੇ ਆ ਬਾਈ ਜੀ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਐਨ ਵਧੀਆ ਜੀ।
ਤੇ ਇਹ ਆਪਣਾ ਸਟੈਲੀਅਨ ਸੁਰਖਾਬ ਹੈ ਨਾ ਜੀ।
ਹਾਂਜੀ।
ਕਿੰਨੀ ਹਾਈਟ ਹੋ ਗਈ ਵੀਰੇ ਸੁਰਖਾਬ ਦੀ?
ਇਹਦੀ ਸੜਸਠ ਪਲੱਸ ਆ ਜੀ।
ਸੜਸਠ ਪਲੱਸ ਹੀ ਹੈ ਨਾ। ਠੀਕ ਹੈ ਜੀ। ਮਾਰਕਿੰਗ ਕੀ ਹੈ ਵੀਰੇ ਇਹਨਾਂ ਦੀ?
ਤਿੰਨ ਪੈਰ ਚਿੱਟੇ, ਮੱਥੇ ਪਟਾਈ।
ਮੱਥੇ ਪਟਾ, ਤਿੰਨ ਪੈਰ ਚਿੱਟੇ। ਬਹੁਤ ਸੋਹਣਾ ਸਟੈਲੀਅਨ ਹੈ ਵੀਰੇ, ਤੇ ਕਰੀ ਨਿਗਾਹ ਮਾਰ ਲਓ। ਦਾਨਾ ਸਟੱਡ ਫਾਰਮ ਦੀ ਸ਼ਾਨ ਹੈ ਵੀਰੇ ਸਟੈਲੀਅਨ ਸੁਰਖਾਬ। ਕਿੰਨੀ ਉਮਰ ਹੋ ਗਈ ਵੀਰੇ?
ਇਹਦੀ ਛੇ ਛੇਵਾਂ ਸਾਲ ਲੱਗਿਆ ਹੋਵੇ।
ਛੇਵਾਂ ਸਾਲ ਲੱਗਿਆ ਹੋਇਆ ਨੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਕਿਵੇਂ ਲੱਗਿਆ ਮੰਡੀ ਦਾ ਮਾਹੌਲ ਜੀ ਆ ਕੇ?
ਵਧੀਆ ਜੀ, ਮਾਹੌਲ ਵਧੀਆ ਜੀ।
ਵਧੀਆ, ਠੀਕ ਆ। ਗਰਮੀ ਥੋੜੀ ਜ਼ਿਆਦਾ ਹੋਈ ਪਈ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ, ਗਰਮੀ ਕਾਫੀ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਆਪਣਾ
ਸਾਇਰ ਹੈਗਾ ਰਤਨਾਕਰ, ਰਤਨਾਕਰ ਦਾ ਡਾਇਰੈਕਟ ਬੱਚਾ ਜੀ ਇਹ।
ਰਤਨਾਕਰ। ਠੀਕ ਹੈ ਜੀ,
ਤੇ ਮਦਰ ਸਾਈਡ ਤੋਂ ਇਹਦੀ ਮਦਰ ਜਿਹੜੀ ਚੈਂਪੀਅਨ ਮੋਹਣੀ ਹੈ ਜੀ ਉਹ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੀ ਹਾਈਟ ਹੋ ਗਈ ਜੀ ਇਹਦੀ?
ਇਹਦੀ ਚੌਂਹਠ ਇੰਚ ਹਾਈਟ ਹੈ ਜੀ,
ਚੌਂਹਠ ਇੰਚ ਹਾਈਟ ਹੈ ਜੀ। ਤੇ ਕਿੰਨੀ ਉਮਰ ਹੋ ਗਈ ਜੀ ਇਹਦੀ?
ਬਾਰਾਂ ਸਾਲ ਦੀ ਜੀ, ਬਾਰਾਂ ਸਾਲ ਜੀ।
ਕਿੰਨੀ? ਬਾਰਾਂ ਸਾਲ ਜੀ।
ਹਾਂਜੀ
ਠੀਕ ਹੈ ਜੀ। ਫਿਰ ਤਾਂ ਬੱਚੇ ਬਹੁਤ ਆ ਗਏ ਹੋਣੇ ਜੀ ਇਹਦੇ।
ਹਾਂਜੀ, ਜ਼ਿਆਦਾ ਨਹੀਂ ਕਿਉਂਕਿ ਇਹਦੀ ਸਟੱਡ ਸਰਵਿਸ ਕਾਫੀ ਲੇਟ ਹੋਈ ਹੈ ਜੀ।
ਅੱਛਾ ਜੀ,
ਬੱਚੇ ਜਿੰਨੇ ਵੀ ਹੈਗੇ ਨੇ ਬਟ ਚੈਂਪੀਅਨ ਨੇ ਸਾਰੇ ਜੀ।
ਚੈਂਪੀਅਨ ਰਹੇ ਸਾਰੇ ਜੀ।
ਹਾਂਜੀ, ਸਾਰੇ ਚੈਂਪੀਅਨ ਨੇ ਜੀ ਬੱਚੇ।
ਠੀਕ ਹੈ। ਨਹੀਂ, ਬੱਚਾ ਵੀ ਬਹੁਤ ਸੋਹਣਾ ਘੋੜਾ ਜੀ ਤੁਹਾਡਾ।
ਹਾਂਜੀ, thank you ਬਾਈ ਜੀ।
ਹਾਂਜੀ, ਠੀਕ ਹੈ ਜੀ। ਤੇ ਸਟੱਡ ਸਰਵਿਸ ਕਿੰਨੀ ਹੈ ਜੀ ਫੀਸ?
ਇਕਵੰਜਾ ਹਜ਼ਾਰ ਰੁਪਈਆ ਜੀ।
ਇਕਵੰਜਾ ਹਜ਼ਾਰ ਜੀ।
ਹਾਂਜੀ
ਤੇ ਨੇੜੇ ਤੋੜੇ ਵੀਰਾਂ ਦਾ ਆਇਆਂ ਦਾ ਮਾਨਤਾਨ ਹੁੰਦਾ ਕਿ ਨਹੀਂ ਜੀ ਤੁਹਾਡਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਲਓ ਬਾਈ, ਨਿਗਾਹ ਮਾਰ ਲਓ ਇੱਕ ਵਾਰੀ, ਬਹੁਤ ਹੀ ਸੋਹਣਾ ਘੋੜਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਤੇ ਇਹ ਜਾਨਵਰ ਸਾਰੇ ਆਪਣੇ ਹੀ ਆ ਬਾਈ?
ਹਾਂ ਵੀਰੇ, ਆਪਣੀ
ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਆਪਣਾ ਹੀ ਪਿੰਡ ਪੈ ਜਾਂਦਾ ਜ਼ਿਲ੍ਹਾ ਸੰਗਰੂਰ ਦੇ ਲਾਸਟ ਪਿੰਡ, ਹਰਿਆਣਾ ਬਾਰਡਰ, ਖਨੌਰੀ ਬਾਰਡਰ ਕੋਲੇ ਵੀਰੇ।
ਠੀਕ ਹੈ ਜੀ,
ਮੂਣਕ ਕੋਲੇ ਪਿੰਡ ਹੈ ਜੀ ਆਪਣਾ ਬਸਹਿਰਾ।
ਠੀਕ ਹੈ ਜੀ।
ਹਾਂਜੀ
ਤੇ ਕਿਵੇਂ ਲੱਗਿਆ ਮੰਡੀ ਦਾ ਮਾਹੌਲ ਬਾਈ ਆ ਕੇ?
ਬਈ, ਵਧੀਆ ਮੰਡੀ ਹੈ, ਵਧੀਆ ਸ਼ੌਂਕ ਹੈ ਨਾਭੇ ਏਰੀਏ ਦਾ ਵੀ, ਇਹ ਵੀ ਤਾਂ ਘਰ ਵਰਗੀ ਮੰਡੀ ਹੈ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਤੇ ਸੇਲ ਪਰਚੇਜ ਵਾਸਤੇ ਕਿਵੇਂ ਰਿਹਾ ਬਾਈ?
ਹਾਂ ਵਧੀਆ ਵੀਰੇ, ਰੁਪਿਆ ਰੁਪਏ ਚ ਚੱਲਦਾ ਨਾ, ਠੀਕ ਰਿਹਾ।
ਵਧੀਆ, ਤੇਜ਼ੀ ਰਹੀ ਐਤਕੀ? ਠੀਕ ਰਿਹਾ।
ਹਾਂ, ਜਿਵੇਂ ਸੀਜ਼ਨ ਗਰਮੀ ਦੇ ਕਾਰਨ ਵੀ ਕੱਲ ਕੁਛ ਮੀਂਹ ਪੈ ਗਿਆ ਸੀ ਵੀਰੇ, ਉਹਦੇ ਕਰਕੇ ਅੱਜ ਕੁਛ ਰਸ਼ ਹੋਇਆ ਮਾੜਾ ਜਿਹਾ।
ਠੀਕ ਹੈ। ਇੱਕ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਬਾਈ, ਹਨਾ? ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਹੋਇਆ ਕੋਈ ਜਾਨਵਰ ਸੇਲ ਕੇ ਨਹੀਂ ਹਜੇ ਵੀਰੇ?
ਹਾਂਜੀ ਵੀਰ ਜੀ, ਦੋ ਸੇਲ ਕਰਤੇ।
ਦੋ ਸੇਲ ਹੋ ਗਏ, ਚਲੋ ਵਧੀਆ ਗੱਲ ਆ, ਮੰਡੀ ਆਉਣ ਦਾ ਮੁੱਲ ਪੈ ਗਿਆ।
ਹਾਂ ਵੀਰੇ। ਹੋਰ ਹੋਰ ਉਹ ਕੋਈ ਨਹੀਂ ਵੀਰੇ, ਬਾਕੀ ਯਾਰ ਸੱਜਣਾ ਨੂੰ ਮਿਲ ਜਾਈਦਾ ਪੁਰਾਣਾ।
ਬਾਈ ਇਹਨਾਂ ਨਾਲ ਮੋਹ ਪਿਆਰ ਬਣਿਆ ਰਹਿੰਦਾ ਬਾਈ, ਹੋਰ ਤਾਂ ਕੀ ਗੱਲ ਹੁੰਦੀ ਆ ਬਾਈ, ਇਹ ਚੀਜ਼ਾਂ ਨਾਲ ਮੋਹ ਪਿਆਰ ਬਣੇ ਰਹਿੰਦੇ ਆ।
ਹਾਂਜੀ ਹਾਂ, ਦੂਰੋਂ ਪਰੋਂ ਬੰਦਾ ਆਉਂਦਾ, ਸਾਰਾ ਮਿਲ ਜਾਂਦਾ। ਬਿਲਕੁਲ ਜੀ ਬਿਲਕੁਲ। ਝਾਤੀ ਮਰਾ ਦੋ ਵੀਰੇ।
ਹਾਂਜੀ ਠੀਕ ਹੈ। ਆਹ ਦੇਖ ਲਓ ਬਾਈ, ਬਾਈ ਦੇ ਜਾਨਵਰਾਂ ਤੇ ਮਾਰ ਲਓ ਨਿਗਾਹ, ਬਾਈ ਨਾਲ ਕਰ ਲਓ ਕੰਟੈਕਟ। ਲਓ ਬਾਈ, ਮਾਰ ਲਓ ਨਿਗਾਹ, ਜਾਨਵਰ ਬਹੁਤ ਚੰਗੇ ਆਏ ਹੋਏ ਆ। ਮੇਰ ਸੁਲਤਾਨਾ, ਸਾਇਰ ਸੁਲਤਾਨ, ਤੁੱਲੇਵਾਲ ਸਟੱਡ ਫਾਰਮ, ਬਾਈ ਬੇਅੰਤ ਦੇ ਜਾਨਵਰ ਹੈ ਜੀ। ਮਾਰ ਲਓ ਨਿਗਾਹ ਇੱਕ ਵਾਰੀ।
ਖਾਣ ਪੀਣ ਦੀਆਂ ਦੁਕਾਨਾਂ ਵੀ ਪੂਰੀਆਂ ਬਾਈ, ਇਹ ਨਹੀਂ ਵੀ ਤੁਹਾਨੂੰ ਕੋਈ ਫਿਕਰ ਹੋਊਗਾ ਚਾਹ ਪਾਣੀ ਦਾ। ਬਹੁਤ ਹੀ ਸਫਾਈ ਵਾਲੀਆਂ ਦੁਕਾਨਾਂ ਤੇ ਚਾਹ ਪਾਣੀ ਵੀ ਬਹੁਤ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਹੋਰ ਵਧੀਆ ਹੋ? ਠੀਕ ਹੋ? ਵਧੀਆ ਚੱਲ ਰਿਹਾ ਕੰਮ? ਚਲੋ ਵਧੀਆ ਗੱਲ ਆ। ਸਟੈਲੀਅਨ ਸੁਲਤਾਨ।